ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 9 ਜੂਨ 2025 ਦੇ ਟਾਈਮ ਕਰੀਬ 8:15 ਦੇ ਹੋਣ ਜਾ ਰਹੇ ਨੇ। ਗੱਲਬਾਤ ਹੀਟ ਵੇਵ ਲੋ ਦੇ ਬਾਰੇ ਕਰਦੇ ਹਾਂ। ਲੋ ਦਾ ਅਲਰਟ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਲਈ ਜਾਰੀ ਹੈ ਤੇ ਅਗਲੇ 2-3 ਦਿਨ ਇਸੇ ਤਰ੍ਹਾਂ ਜਿਹੜਾ ਅਲਰਟ ਬਰਕਰਾਰ ਰਹੂਗਾ, ਕਿਉਂਕਿ ਹੀਟ ਵੇਵ ਦਾ ਪ੍ਰਭਾਵ, ਲੋ ਦਾ ਪ੍ਰਭਾਵ ਅੱਗੇ ਵੀ ਅਗਲੇ 2-3 ਦਿਨ ਹਲੇ ਜਾਰੀ ਰਹਿ ਸਕਦਾ, ਜਿਸ ਤੋਂ ਹਲੇ ਕੋਈ ਰਾਹਤ ਦੀ ਸੰਭਾਵਨਾ ਨਹੀਂ ਜਾਪ ਰਹੀਗੀ। ਅੱਜ ਗੰਗਾਨਗਰ ਏਰੀਆ 47.3 ਡਿਗਰੀ ਨਾਲ ਸਭ ਤੋਂ ਗਰਮ ਰਿਹਾ, ਜਿੱਥੇ ਅੰਮ੍ਰਿਤਸਰ ਵੀ ਜਿਹੜਾ 44.9 ਡਿਗਰੀ ਵੱਧ ਤੋਂ ਵੱਧ ਪਾਰਾ ਰਿਕਾਰਡ ਹੋਇਆ। ਉੱਥੇ ਹੀ ਬਠਿੰਡਾ ਏਅਰਪੋਰਟ ਜਿਹੜਾ 45.5 ਦਿਨ ਦਾ ਤਾਪਮਾਨ ਰਿਕਾਰਡ ਹੋਇਆ, ਫਿਰੋਜ਼ਪੁਰ ਵੀ 44 ਡਿਗਰੀ ਦਿਨ ਦਾ ਪਾਰਾ ਰਿਕਾਰਡ ਹੋਇਆ ਤੇ ਉੱਥੇ ਹੀ ਸਮਰਾਲਾ ਏਰੀਆ 46.1 ਤੇ ਮਾਨਸਾ 46 ਡਿਗਰੀ ਨਾਲ ਤਪਦਾ ਰਿਹਾ ਗਾ। ਬਾਕੀ ਇਲਾਕਿਆਂ ਦੇ ਵਿੱਚ ਵੀ ਟੈਂਪਰੇਚਰ 42, 43, 44 ਡਿਗਰੀ ਦੇ ਆਸ-ਪਾਸ ਅੱਜ ਰਿਕਾਰਡ ਹੋਇਆ ਹੈਗਾ ਗਾ। ਮਤਲਬ ਕਿ ਹੀਟ ਵੇਵ ਦਾ ਲੋ ਦਾ ਪ੍ਰਭਾਵ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚ ਜਾਰੀ ਹੈਗਾ। ਹਰਿਆਣਾ ਦਾ ਸਿਰਸਾ ਏਰੀਆ ਵੀ 46 ਡਿਗਰੀ ਨਾਲ ਅੱਜ ਕਾਫੀ ਗਰਮ ਰਿਹਾ ਹੈਗਾ ਗਾ। ਅਗਲੇ 2-3 ਦਿਨ ਇਸੇ ਤਰ੍ਹਾਂ 44, 45 ਡਿਗਰੀ ਦੇ ਆਸ-ਪਾਸ ਦਿਨ ਦਾ ਪਾਰਾ ਰਿਕਾਰਡ ਹੁੰਦਾ ਰਹਿਣਾ ਤੇ ਗੰਗਾਨਗਰ ਏਰੀਆ ਜਾਂ ਬਠਿੰਡਾ, ਮਾਨਸਾ ਦੇ ਏਰੀਏ ਕਿਤੇ ਕਿਤੇ 46 ਡਿਗਰੀ ਵੀ ਰਿਕਾਰਡ ਹੁੰਦਾ ਰਹਿਣਾ ਤੇ ਗੰਗਾਨਗਰ ਏਰੀਆ 47 ਡਿਗਰੀ ਵੀ ਕਿਤੇ ਨਾ ਕਿਤੇ ਹਲੇ ਅਗਲੇ 2-3 ਦਿਨ ਇਸੇ ਤਰ੍ਹਾਂ ਬਰਕਰਾਰ ਰਹਿ ਸਕਦਾ। ਮਤਲਬ ਕਿ ਗਰਮੀ ਆਪਦਾ ਪੂਰਾ ਰੰਗ ਦਿਖਾਉਂਦੀ ਰਹੂਗੀ ਅਗਲੇ 2-3 ਦਿਨ ਹਲੇ ਜਾਂ 3-4 ਦਿਨ। ਹਾਲਾਂਕਿ 12 ਜੂਨ ਤੋਂ ਪੁਰੇ ਦੀ ਹਵਾ ਮੁੜ ਪੈਣੀ ਆ, ਜਿਹਦਾ ਕਰਕੇ ਟੈਂਪਰੇਚਰ ਵਿੱਚ 1-2 ਡਿਗਰੀ ਗਿਰਾਵਟ ਜ਼ਰੂਰ ਆਊਗੀ, ਪਰ ਗਰਮੀ ਘਟਣ ਦਾ ਨਾਮ ਨਹੀਂ ਲਊਗੀ, ਕਿਉਂਕਿ ਪੁਰੇ ਦੀ ਹਵਾ ਜਦੋਂ ਮੁੜੂਗੀ, ਨਮੀ ਵਾਲੀ ਹਵਾ ਹੋਊਗੀ, ਉਹਦੇ ਨਾਲ ਹੁੰਮਸ ਵੱਟ ਵਾਲੀ ਗਰਮੀ ਜਿਹੜੀ ਹੋਰ ਵੱਧਦੀ ਦਿਖਾਈ ਦੇਊਗੀ। ਹੁਣ ਲੋ ਚੱਲ ਰਹੀ ਆ, ਲੋ ਸਲਾਈਟਲੀ ਥੋੜੀ ਜਿਹੀ ਮਾਮੂਲੀ ਜਿਹੀ ਘਟੂਗੀ, ਟੈਂਪਰੇਚਰ ਵੀ ਡਿਪ ਕਰਨਗੇ 1-2 ਡਿਗਰੀ, ਬਟ ਜਿਹੜੀ ਹੁੰਮਸ ਵੱਟ ਵਾਲੀ ਗਰਮੀ ਆ ਉਹ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਆ ਅਗਲੇ 3-4 ਦਿਨ। ਤੇ ਰਾਹਤ ਦੀ ਗੱਲ ਕੀਤੀ ਜਾਵੇ ਤਾਂ ਰਾਹਤ 12 ਤਰੀਕ ਤੋਂ ਪੁਰੇ ਦੀ ਹਵਾ ਜ਼ਰੂਰ ਮੁੜੂਗੀ, ਜਿਹਦੇ ਨਾਲ ਕਿਤੇ ਕਿਤੇ ਛਿੜਕੇ ਛਰਾਟੇ, ਨਿੱਕੀ ਮੋਟੀ ਕਾਰਵਾਈ ਵਾਲੇ ਬੱਦਲ ਜ਼ਰੂਰ ਬਣ ਸਕਦੇ ਆ। ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਰਹਿ ਸਕਦਾ। 13 ਜੂਨ ਨੂੰ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਜਾਂ ਪੁਆਧ ਇਲਾਕੇ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਥੋੜੇ ਬਹੁਤ ਖੇਤਰਾਂ 'ਚ ਮੀਂਹ ਹਨੇਰੀ ਨੂੰ ਸੱਦਾ ਦੇ ਸਕਦੇ ਆ। 20-25% ਖੇਤਰਾਂ 'ਚ ਕਿਤੇ ਨਿੱਕੀ ਮੋਟੀ ਕਾਰਵਾਈ ਦੇ ਆਸਾਰ ਰਹਿਣਗੇ। ਇਸੇ ਤਰ੍ਹਾਂ 14 ਜੂਨ ਨੂੰ ਦੁਪਹਿਰ ਬਾਅਦ ਜਾਂ ਸ਼ਾਮੀ ਜਾਂ ਰਾਤ ਬਰਾਤੇ ਜਾਂ 15 ਜੂਨ ਨੂੰ, ਇਹਨਾਂ ਦੋਨਾਂ ਦਿਨਾਂ ਵਿੱਚੋਂ ਕਿਸੇ 14-15 ਜੂਨ ਨੂੰ ਕਿਸੇ ਇੱਕ ਦਿਨ ਕਾਫੀ ਏਰੀਆ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ। ਮੀਂਹ ਭਾਵੇਂ ਟੁੱਟਵਾਂ ਹੋਊਗਾ, ਹਨੇਰੀ ਬਹੁਤੇ ਖੇਤਰਾਂ 'ਚ ਦੇਖਣ ਨੂੰ ਮਿਲੂਗੀ, ਪਰ ਇਹ ਟੁੱਟਵੇਂ ਮੀਂਹ ਹਨੇਰੀ ਦੇ ਦੌਰ ਕਾਰਨ ਜਿਹੜਾ ਲੋ ਦਾ ਆਖਰੀ ਦੌਰ ਵੀ ਇਸੇ ਦੌਰਾਨ 14-15 ਜੂਨ ਨੂੰ ਖਤਮ ਹੋ ਜੂ ਤੇ ਟੈਂਪਰੇਚਰ ਜਿਹੜੇ 40 ਤੋਂ ਹੇਠਾਂ ਆਉਣੇ ਸ਼ੁਰੂ ਹੋ ਜਾਣਗੇ। ਇਸ ਤੋਂ ਬਾਅਦ ਵੀ 17-18 ਲਾਗੇ ਵੀ, 17-18 ਜੂਨ ਲਾਗੇ ਵੀ ਜਿਹੜਾ ਇੱਕ ਅੱਧਾ ਮੀਂਹ ਦਾ, ਹਨੇਰੀ ਦਾ ਦੌਰ ਆ ਜਿਹੜਾ ਦੇਖਣ ਨੂੰ ਮਿਲੂਗਾ। ਹਨੇਰੀਆਂ ਦੇ ਦੌਰ ਹੁਣ ਘਟਦੇ ਜਾਣਗੇ, ਹਾਲਾਂਕਿ ਇੱਕ ਅੱਧੀ ਹਨੇਰੀ ਦੇ ਹਲੇ ਆਸਾਰ ਰਹਿਣਗੇ। ਜਦੋਂ ਹੀਟ ਵੇਵ ਆਉਂਦੀ ਹੈ ਤਾਂ ਹੀਟ ਵੇਵ ਤੋਂ ਬਾਅਦ ਕੋਈ ਵੀ ਸਿਸਟਮ ਆਉਂਦਾ ਤਾਂ ਅਕਸਰ ਹੀ ਜਿਹੜਾ ਹਨੇਰੀ ਦਾ ਦੌਰ ਤੇ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਜਾਂਦਾ, ਤਾਂ ਇੱਕ ਅੱਧੀ ਹਨੇਰੀ ਦਾ ਦੌਰ ਹਲੇ ਦੇਖਣ ਨੂੰ ਮਿਲਦਾ ਰਹੂਗਾ। ਉਸ ਤੋਂ ਬਾਅਦ ਹਨੇਰੀਆਂ ਦੇ ਦੌਰ ਘਟਦੇ ਦਿਖਾਈ ਦੇਣਗੇ ਤੇ ਮੀਂਹਾਂ ਦੀ ਇੰਟੈਂਸਿਟੀ, ਤੀਬਰਤਾ ਜਿਹੜੀ ਉਹ ਵੱਧਦੀ ਦਿਖਾਈ ਦੇਊਗੀ। ਤੇ ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ 20 ਤੋਂ 25 ਜੂਨ ਦੇ ਵਿਚਕਾਰ ਪੰਜਾਬ ਦੇ ਕੁਝ ਏਰੀਆ ਨੂੰ ਮੀਂਹ ਨਾਲ ਪ੍ਰਭਾਵਿਤ ਕਰ ਸਕਦੀ ਹੈ, ਮਤਲਬ ਕਿ ਪੰਜਾਬ ਨੂੰ ਹਿੱਟ ਕਰ ਸਕਦੀ ਹੈ 20 ਤੋਂ 25 ਜੂਨ ਦੇ ਵਿਚਕਾਰ। ਸੋ ਹਾਲ ਦੀ ਘੜੀ ਇਹੀ ਅਪਡੇਟ ਹੈ ਜੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।